ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. Faridkot ਵਿੱਚ ਦੇਰ ਰਾਤ ਤੋਂ ਹੀ ਹੋ ਰਹੀ ਤੇਜ਼ ਬਾਰਿਸ਼ ਇਲਾਕਾ ਨਿਵਾਸੀਆਂ ਲਈ ਮੁਸੀਬਤ ਦਾ ਸਬੱਬ ਬਣਿਆ। ਸ਼ਹਿਰ ਦੇ ਕਈ ਹਿੱਸਿਆਂ 'ਚ ਗੋਡੇ-ਗੋਡੇ ਪਾਣੀ ਭਰ ਗਿਆ ਹੈ, ਜਿਸ ਨਾਲ ਲੋਕਾਂ ਦੇ ਰੋਜ਼ਗਾਰ ਨੂੰ ਵੱਡਾ ਧੱਕਾ ਲੱਗਿਆ। ਤੇ ਹਾਂ, ਇਹ ਵੀ ਦੱਸ ਦਈਏ ਕਿ ਫਰੀਦਕੋਟ ਦੀ ਨਹਿਰੂ ਸ਼ਾਪਿੰਗ ਮਾਰਕੀਟ ਦੇ ਬਾਹਰ ਵੱਡੀ ਮਾਤਰਾ 'ਚ ਪਾਣੀ ਜਮ੍ਹਾਂ ਹੋਣ ਨਾਲ ਪੂਰੀ ਦੀ ਪੂਰੀ ਮਾਰਕੀਟ ਹੀ ਦੁਕਾਨਦਾਰਾਂ ਨੂੰ ਬੰਦ ਕਰਨੀ ਪਈ ਹੈ। ਇੱਥੋਂ ਤੱਕ ਕਿ ਪਾਣੀ ਲੋਕਾਂ ਦੀਆਂ ਦੁਕਾਨਾਂ ਅੰਦਰ ਵੜਨ ਨਾਲ ਕਾਫੀ ਨੁਕਸਾਨ ਵੀ ਪਹੁੰਚ ਰਿਹਾ ਹੈ। ਇਸ ਮੌਕੇ ਦੁਕਾਨਦਾਰਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੈਂ ਪ੍ਰਦੀਪ ਕੁਮਾਰ ਆ ਜੀ। ਬਸ ਮੈਂ ਇਹੀ ਕਹਿਣਾ ਚਾਹਾਂਗਾ ਜੀ, ਜਦੋਂ ਵੀ ਬਰਸਾਤ ਹੁੰਦੀ ਹੈ ਜੀ, ਸਾਰਾ ਨਹਿਰੂ ਸ਼ਾਪਿੰਗ ਸੈਂਟਰ, ਨੰਦਿਆਣਾ ਗੇਟ ਸਾਰਾ ਪਾਣੀ ਨਾਲ ਭਰ ਜਾਂਦਾ ਜੀ। ਇਸ ਵੱਲ ਕਿਸੇ ਦਾ ਵੀ ਧਿਆਨ ਨਹੀਂ ਹੈਗਾ ਜੀ। ਜਦੋਂ ਵੀ ਥੋੜ੍ਹੀ ਜਿਹੀ ਬਰਸਾਤ ਆਉਂਦੀ ਆ, ਇੱਥੇ ਜਿਵੇਂ ਕੋਈ ਹੜ੍ਹ ਆਏ ਹੁੰਦੇ ਆ, ਇਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਹੈ ਜੀ। ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਉਹ ਧਿਆਨ ਕੀਤਾ ਜਾਵੇ, ਜੋ ਕਿ ਇੱਥੋਂ ਦੇ ਜੋ ਰਾਹਗੀਰ ਆ ਉਹ ਸਹੀ ਜਾ ਸਕਣ, ਟੱਪ ਸਕਣ ਜੀ।
ਇਹ ਜੀ ਆ ਵੇਖ ਲਓ ਜੀ, ਪਰਸੋਂ ਦਾ ਪਾਣੀ ਅੰਦਰਾਂ 'ਚ ਵੜੀ ਜਾਂਦਾ ਦੁਕਾਨਾਂ 'ਚ, ਬੁਰਾ ਹਾਲ ਆ ਜੀ। ਇਹਦਾ ਕੋਈ ਹੱਲ ਕੱਢਿਆ ਜਾਵੇ ਜੀ। ਦੁਕਾਨਾਂ ਬੰਦ ਕਰ ਘਰਾਂ 'ਚ ਬੈਠੇ ਆ ਜੀ। ਇਹਦਾ ਕੋਈ ਸਰਕਾਰ ਉਪਰਾਲਾ ਕਰੇ ਜੀ। ਆ ਸਾਨੂੰ ਤਿੰਨ ਤਿੰਨ ਦਿਨ ਹੋ ਗਏ ਦੁਕਾਨਾਂ ਬੰਦ ਕਰਕੇ ਘਰਾਂ 'ਚ ਬੈਠੇ, ਅੰਦਰਾਂ 'ਚ ਪਾਣੀ ਵੜ ਲਿਆ, ਦੁਕਾਨਾਂ 'ਚ ਸਮਾਨ ਖਰਾਬ ਹੋਈ ਜਾਂਦਾ ਜੀ। ਕਿਰਪਾ ਕਰਕੇ ਸਾਡੀ ਬੇਨਤੀ ਸੁਣੀ ਜਾਵੇ ਜੀ।
ਜਿਵੇਂ ਹੁਣ ਫਰੀਦਕੋਟ ਪੂਰੇ ਸ਼ਹਿਰ ਦਾ ਪਾਣੀ ਇੱਥੇ ਆ ਕੇ ਇਕੱਠਾ ਹੁੰਦਾ ਹੈ, ਕਿਉਂਕਿ ਨੀਵੀਂ ਜਗ੍ਹਾ ਹੈ। ਇਸ ਨੂੰ ਲੈ ਕੇ ਨਹਿਰੂ ਸ਼ਾਪਿੰਗ ਸੈਂਟਰ ਦੀਆਂ ਤਮਾਮ ਜਿਹੜੀਆਂ ਦੁਕਾਨਾਂ ਬੰਦ ਹੋ ਜਾਂਦੀਆਂ, ਲੋਕਾਂ ਨੂੰ ਦਿੱਕਤ ਆਉਣੀ ਚਾਹੀਦੀ ਆ ਆ ਰਹੀ ਹੈ। ਤੇ ਸਰਕਾਰ ਨੂੰ ਇਸ ਬਾਰੇ ਜਾਂ ਪ੍ਰਸ਼ਾਸਨ ਨੂੰ ਕਿਹੜੇ ਪ੍ਰਬੰਧ ਕਰਨੇ ਚਾਹੀਦੇ ਆ ਜਿਸ ਦੇ ਨਾਲ ਲੋਕਾਂ ਦਾ ਫਾਇਦਾ ਹੋਵੇ?
ਪ੍ਰਬੰਧ ਇਹਨਾਂ ਨੂੰ ਕਰਨਾ ਚਾਹੀਦਾ, ਪਾਣੀ ਦਾ ਨਿਕਾਸ ਕਰਨਾ ਚਾਹੀਦਾ ਜਾਂ ਡੁੰਮ ਭਰਿਆ ਪਿਆ ਬਣਿਆ ਪਿਆ ਵਾ, ਕਾਰਾਂ ਨੂੰ ਧੱਕੇ ਲਾ ਲਾ ਲੋਕੀ, ਸਕੂਟਰਾਂ ਨੂੰ, ਕਾਰਾਂ ਨੂੰ ਧੱਕੇ ਲਾ ਲਾ ਬਾਹਰ ਕੱਢੀ ਜਾਂਦੇ ਜੀ। ਬੁਰੇ ਹਾਲ ਹੈ ਜੀ ਲੋਕਾਂ ਦੇ।